ਅੱਜ ਦੇ ਸਮੇਂ ਦੇ ਵਿੱਚ ਬੀਪੀ ਇੱਕ ਅਜਿਹੀ ਬਿਮਾਰੀ ਹੈ ਕਿ ਵੱਡੇ ਤਾਂ ਛੱਡੋ, ਛੋਟੇ ਵੀ ਬੀਪੀ ਦੇ ਘਟਣ ਵਧਣ ਤੋਂ ਕਾਫੀ ਪਰੇਸ਼ਾਨ ਨੇ ਤੇ ਕਈਆਂ ਨੂੰ ਤਾਂ ਪੱਕੀ ਬੀਪੀ ਦੀ ਗੋਲੀ ਵੀ ਲੱਗੀ ਹੋਈ ਹੈ। ਬੀਪੀ ਦੇ ਨਾਲ ਹੋਰ ਵੀ ਕਈ ਅਨੇਕਾਂ ਬਿਮਾਰੀਆਂ ਤੋਂ ਪੀੜਤ ਹੋ ਜਾਂਦੇ ਨੇ। ਤਾਂ ਜਾਣਦੇ ਹਾਂ ਡਾਕਟਰ ਸੁਭਾਸ਼ ਗੋਇਲ ਤੋਂ ਇਸ ਦਾ ਨੁਸਖਾ, ਤਾਂ ਕਿ ਘਰੇਲੂ ਤਰੀਕੇ ਦੇ ਨਾਲ ਇਸ ਦਾ ਇਲਾਜ ਕੀਤਾ ਜਾ ਸਕੇ।
ਜਿੰਨੇ ਵੀ ਸਾਡੇ ਚਾਹਣ ਵਾਲੇ ਲਾ ਲਓ, ਜਾਣਨ ਵਾਲੇ ਲਾ ਲਓ ਜਾਂ ਜਿਉਣ ਵਾਲੇ ਲਾ ਲਓ, ਕਿ ਜੇ ਜ਼ਿੰਦਗੀ ਨੂੰ ਵਧੀਆ ਜਿਉਣਾ ਤਾਂ ਦੋ ਤਿੰਨ ਗੱਲਾਂ ਪੱਲੇ ਬੰਨ੍ਹ ਲਓ।
ਕਿਆ ਬਾਤ ਹੈ।
ਇੱਕ ਤੇ ਤ੍ਰਿਫਲਾ ਪਾਊਡਰ, ਤ੍ਰਿਫਲਾ ਵੀ ਇੱਕ, ਦੋ ਐਂਡ ਚਾਰ ਦੀ ਰੇਸ਼ੋ ਦਾ ਤ੍ਰਿਫਲਾ ਚੂਰਨ ਜਿਹੜਾ ਹੈਗਾ ਪੰਜ ਗ੍ਰਾਮ ਪਾਊਡਰ ਪੰਜ ਵਜੇ ਸ਼ਾਮ ਨੂੰ ਲੈਣਾ ਸ਼ੁਰੂ ਕਰੋ। ਔਰ ਉਸ ਤੋਂ ਬਾਅਦ ਪੰਚਮ ਹਲਦੀ, ਹਲਦੀ ਜਿਹੜੀ ਆ ਉਹ ਵੀ ਰਾਤ ਨੂੰ ਦੁੱਧ 'ਚ ਲੈਣੀ ਸ਼ੁਰੂ ਕਰੋ। ਲੇਕਿਨ ਇੱਕ ਅਠਾਰਾਂ ਕੈਰਟ ਹਲਦੀ ਆਉਂਦੀ ਹੈ ਜੀ, ਅਠਾਰਾਂ ਕੈਰਟ ਹਲਦੀ।
ਕਿਹੜੀ ਜੀ? ਮੈਨੂੰ ਲੱਗਾ ਕਿ ਤੁਸੀਂ ਕਹੋਗੇ ਵੀ ਅਠਾਰਾਂ ਕੈਰਟ ਗੋਲਡ ਆਉਂਦਾ ਹੈ।
ਹਾਂ, ਗੋਲਡ, ਗੋਲਡ ਦਾ ਪਿਓਰ ਆਉਂਦਾ ਵੀ ਨਹੀਂ, ਹਲਦੀ ਆਉਂਦੀ ਹੈ। ਜਿਹੜੀ ਅਠਾਰਾਂ ਕੈਰਟ ਹਲਦੀ ਹੈ ਨਾ ਜੀ, ਉਹਦੀ ਖੁਸ਼ਬੂ ਤੁਹਾਨੂੰ ਦੱਸ ਦਿੰਦੀ ਆ ਵੀ ਇਹ ਹਲਦੀ ਕਮਾਲ ਆ। ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਇਹਨੂੰ ਨਾ ਜੀ, ਇਹ ਇੰਨੀ ਕੁ ਹਲਦੀ ਜਿਹੜੀ ਆ, ਵੱਧ ਤੋਂ ਵੱਧ ਚਮਚ ਦਾ ਤੀਜਾ ਹਿੱਸਾ, ਇਹ ਹਲਦੀ ਤੁਸੀਂ ਇੱਦਾਂ ਦੁੱਧ 'ਚ ਪਾ ਲੈਣੀ ਆ।
ਅੱਛਾ, ਠੀਕ ਹੈ ਜੀ,
ਦੁੱਧ ਨੂੰ ਗਰਮ ਕਰਕੇ ਉਬਾਲ ਕੇ ਥੱਲੇ ਲਾ ਲਓ, ਉਹਦੇ ਵਿੱਚ ਪਾਓ, ਉਬਾਲ ਕੇ ਥੱਲੇ ਲਾ ਲਓ, ਫਿਰ ਵਿੱਚ ਪਾਓ।
ਠੀਕ ਹੈ, ਠੀਕ ਹੈ।
ਇਹ ਧਿਆਨ ਰੱਖਿਓ, ਨਹੀਂ ਐਵੇਂ ਫੋਨ ਕਰਕੇ ਪੁੱਛਦੇ ਰਹਿੰਦੇ ਹੋ ਵੀ ਗੋਇਲ ਸਾਹਿਬ ਉਹਨੂੰ ਵਿੱਚ ਉਬਾਲਣਾ, ਵਿੱਚ ਕੁਛ ਨਹੀਂ ਕਰਨਾ। ਦੁੱਧ ਗਰਮ ਗਰਮ ਲੈਣਾ, ਉਹ 'ਚ ਹਲਦੀ ਘੋਲ ਕੇ, ਜੇ ਤਾਂ ਤੁਹਾਨੂੰ ਸ਼ੂਗਰ ਹੈ ਫਿਰ ਤਾਂ ਮਿਸ਼ਰੀ ਪਾ ਲਓ, ਧਾਗੇ ਵਾਲੀ ਪੀਸ ਕੇ ਰੱਖੋ, ਜਾਂ ਗੁੜ ਪਾ ਲਓ, ਜਾਂ ਨਹੀਂ ਵੀ ਪਾਓਗੇ ਤਾਂ ਵੀ ਕੋਈ ਗੱਲ ਨਹੀਂ। ਔਰ ਜੇ ਨਹੀਂ ਸ਼ੂਗਰ ਤਾਂ ਆਪਦੇ ਹਿਸਾਬ ਨਾਲ ਜਿਹੜਾ ਵੀ ਮਿੱਠਾ ਪਾਉਣਾ ਪਾ ਸਕਦੇ ਹੋ। ਲੇਕਿਨ ਇਹਨੂੰ ਰਾਤ ਨੂੰ ਇੱਕ ਗਲਾਸ ਪੀਣ ਦੀ ਆਦਤ ਪਾ ਲਓ, ਅੱਧਾ ਗਲਾਸ ਆਪਦੇ ਬੱਚੇ ਨੂੰ ਪੀਣ ਦੀ ਆਦਤ ਪਾ ਦਿਓ। ਕਿਸੇ ਜਿੰਮ 'ਚ ਜਾ ਕੇ ਪ੍ਰੋਟੀਨ, ਵੇ ਪ੍ਰੋਟੀਨ ਖਾਣ ਦੀ ਜ਼ਰੂਰਤ ਨਹੀਂ ਪੈਂਦੀ ਸਾਰੀ ਉਮਰ।
ਕਿਆ ਬਾਤ ਹੈ,
ਇਹ ਹੋ ਸਕਦਾ ਵੀ ਸੁਭਾਸ਼ ਗੋਇਲ ਵਾਂਗੂ ਉਹ ਨਾ ਬਣੇ ਵੀ ਜਿਵੇਂ ਲੋਕੀ ਡੌਲੇ ਕੱਢੀ ਫਿਰਦੇ ਆ, ਮੇਰੇ ਤਾਂ ਵੀ ਨਿਕਲੇ ਨਹੀਂ, ਪਰ ਉਹ ਠੀਕ ਆ, ਹਿਸਾਬ ਕਿਤਾਬ ਫਿੱਟ ਆ। ਕਿ ਅੱਜ ਤੱਕ ਕਿਸੇ ਲੈਬੋਰਟਰੀ 'ਚ ਚਲੇ ਜਾਈਏ, ਖੂਨ ਦੇ ਦਈਏ, ਟੈਸਟ ਕਰਾ ਕੇ ਜਦੋਂ ਰਿਪੋਰਟ ਆਉਂਦੀ ਆ ਓਕੇ ਆਉਂਦੀ ਆ। ਬਾਬੇ ਦੀ ਇਹੀ ਕਿਰਪਾ, ਕੋਈ ਓ ਟੀ ਪੀ ਟੀ ਨਹੀਂ ਵੱਧਦੇ, ਕੋਈ ਕੋਲੈਸਟਰੋਲ ਨਹੀਂ, ਕੋਈ ਕੁਛ ਨਹੀਂ।
ਕਿਆ ਬਾਤ, ਕਿਆ ਬਾਤ।
ਮਤਲਬ ਇਹ ਕਿਰਪਾ ਮਹਾਰਾਜ ਦੀ, ਬਹੁਤ ਬੜੀ ਕਿਰਪਾ ਕਿ ਕਦੇ ਵੀ ਆਈ ਨਹੀਂ। ਮੈਂ ਅੱਜ ਤੱਕ ਆਪਣਾ ਬੀ ਪੀ ਨਹੀਂ ਚੈੱਕ ਕਰਾਇਆ ਵੀ ਮੇਰਾ ਬੀ ਪੀ ਚੈੱਕ ਕਰੋ, ਮਤਲਬ ਹੀ ਨਹੀਂ।
ਹੂੰ
ਔਰ ਇਹ ਜਿਹੜੀਆਂ ਚੀਜ਼ਾਂ ਨੇ ਇਹ ਇਸੇ ਕਰਕੇ ਹੁੰਦੀਆਂ ਨੇ। ਹੁਣ ਜਿਵੇਂ ਦਿਨ 'ਚ ਦੋ ਸੌ ਢਾਈ ਸੌ ਬੰਦੇ ਨਾਲ ਗੱਲਬਾਤ ਕਰਨੀ, ਫਿਰ ਉਹ ਤੋਂ ਬਾਅਦ ਫੋਨ ਸੁਣਨੇ, ਫਿਰ ਉਹ ਤੋਂ ਬਾਅਦ ਸਟ੍ਰੈਸ ਵਾਲੀਆਂ ਚੀਜ਼ਾਂ ਵੀ ਆਉਂਦੀਆਂ ਨੇ ਜ਼ਿੰਦਗੀ 'ਚ, ਉਹ ਵੀ ਆਉਣੀਆਂ, ਫੈਮਿਲੀ ਵੀ ਦੇਖਣੀ, ਔਰ ਜਿਹੜਾ ਢਾਈ ਸੌ ਤਿੰਨ ਸੌ ਸਟਾਫ ਕੰਮ ਕਰ ਰਿਹਾ, ਇਸ ਤੋਂ ਵੱਡੀ ਫੈਮਿਲੀ ਹੋ ਨਹੀਂ ਸਕਦੀ, ਇਹਨਾਂ ਨੂੰ ਵੀ ਦੇਖਣਾ, ਕਦੇ ਕੋਈ ਛੁੱਟੀ ਕਰ ਗਿਆ, ਕੋਈ ਨਹੀਂ ਆਇਆ, ਕੋਈ ਇਹ ਉਹ, ਮਤਲਬ ਇੰਨੇ ਝਮੇਲਿਆਂ ਦੇ ਵਿੱਚ ਬਹਿ ਕੇ ਜੇ ਤੁਸੀਂ ਸੁਖੀ ਬੈਠਣਾ ਚਾਹੁੰਦੇ ਹੋ ਤਾਂ ਇਹ ਦੋ ਤਿੰਨ ਗੱਲਾਂ ਮੇਰੀਆਂ ਪੱਲੇ ਬੰਨ੍ਹ ਲਓ। ਇੱਕ ਤਾਂ ਮਿੱਤਰੋ ਤ੍ਰਿਫਲਾ ਪਾਊਡਰ ਜਿਹੜਾ ਹੈਗਾ ਰੋਜ਼ ਪੰਜ ਵਜੇ ਸ਼ਾਮ ਨੂੰ ਪੁਰਸ਼ਾਂ ਵਾਸਤੇ ਔਰ ਲੇਡੀਜ਼ ਵਾਸਤੇ ਸਵੇਰੇ ਖਾਲੀ ਪੇਟ, ਔਰ ਹਲਦੀ ਜਿਹੜੀ ਆ ਇਹ ਰਾਤ ਨੂੰ ਲੈ ਕੇ ਸੌਣਾ।
ਹੂੰ।
ਤੁਸੀਂ ਜ਼ਿੰਦਗੀ 'ਚ ਕਦੇ ਬਿਮਾਰ ਨਹੀਂ ਹੋ ਸਕਦੇ। ਮੈਨੂੰ ਤਾਂ ਨਹੀਂ ਵੀ ਕਦੇ ਬੁਖਾਰ।
ਖੈਰ, ਜੇਕਰ ਤੁਸੀਂ ਵੀ ਬੀਪੀ ਦੀ ਸਮੱਸਿਆ ਜਾਂ ਫਿਰ ਹੋਰ ਕਈ ਦਿੱਕਤਾਂ ਤੋਂ ਪਰੇਸ਼ਾਨ ਹੋ ਤਾਂ ਇਸ ਘਰੇਲੂ ਨੁਸਖੇ ਨੂੰ ਅਪਣਾ ਕੇ ਜ਼ਰੂਰ ਦੇਖਿਓ।